ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ ਐਡਰੈਸ ਦੱਸ ਦਈਏ ਤੁਹਾਨੂੰ ਪਹਿਲਾਂ। ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਬਾਕੀ ਵੀਰ ਜੀ ਵੀਰ ਭਰਾਵਾਂ ਅੱਗੇ ਬੇਨਤੀ ਆ ਵੀ ਸਾਡੇ ਚੜ੍ਹਦੀ ਕਲਾ ਡੇਅਰੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਣੀ ਹੈ ਇੱਕ ਬਹੁਤ ਹੀ ਖੂਬਸੂਰਤ, ਚੰਗੇ ਕੱਦ ਕਾਠ ਵਾਲੀ, ਬੇਲ ਦੀ ਉੱਚੀ ਵੱਡੀ, ਦੂਜਾ ਸੂਆ ਸੂਈ ਸਵਾਈ ਝੋਟੀ ਤੇ ਵਿਖਾਉਣੇ ਆ ਵੀਰ ਜੀ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ, ਚੰਗੇ ਰਿਕਾਰਡ ਵਾਲੀ ਝੋਟੀ ਆ। ਉਹਨੇ ਤੋੜ ਕੇ ਵਿਖਾਈ। ਦੇਖੋ ਵੀਰ ਜੀ, ਝੋਟੀ ਚੰਗੀ ਸੂਈ ਸਵਾਈ ਹੈ ਬਿਲਕੁਲ, ਦੂਜਾ ਸੂਆ ਸੂਈ ਹੈ ਵੀਰ ਜੀ। ਉੱਧਰ ਦੀ ਹਰਿਆਣੇ ਦੀ ਝੋਟੀ ਜੇ, ਚੰਗੇ ਕੱਦ ਕਾਠ ਦੀ, ਬੇਲ ਦੀ, ਲੰਮੇ ਦੀ। ਖੋਲੋ ਵੀਰ ਜੀ, ਖੋਲ ਕੇ ਵਿਖਾਈਏ ਆਪਾਂ ਝੋਟੀ। ਵੀਰ ਜੀ ਕਰੋ ਚੈੱਕ ਵੀਰ ਜੀ, ਹਾਈਟ, ਕੱਦ ਥੱਲਿਓਂ ਕਰੋ ਵੀਰ ਜੀ ਚੈੱਕ। ਥਣਾਂ ਦਾ ਸਾਈਜ਼ ਤੇ ਗੈਪ ਚੰਗੇ ਰਿਕਾਰਡ ਦੀ ਵੀਰ ਜੀ। ਝੋਟੀ ਥੱਲੇ ਦੁੱਧ ਤੇਰਾਂ ਚੌਦਾਂ ਕਿਲੋ ਦੇ ਲਗਭਗ ਤਿਆਰ ਹੋਊਗਾ ਜੇ। ਆਹ ਵੇਖੋ ਜੀ, ਉਹ ਥੋੜ੍ਹੀ ਤੋਰ ਦੋ ਗਾਂਹ, ਥੋੜ੍ਹਾ ਤੋਰ ਦੋ ਗਾਂਹ, ਥੋੜ੍ਹੀ ਚੰਗੀ ਤਰ੍ਹਾਂ ਲੰਮੀ ਤੋਰ ਕੇ ਵਿਖਾ ਦਈਏ। ਚਲੋ ਮੋੜੋ ਮੋੜੋ। ਚੰਗੀ ਵੀਰ ਜੀ ਵੱਡੇ ਕੱਠ ਦੀ, ਐ ਜਹਾਜ਼ ਜਿੱਡੀ ਲੰਮੀ ਹਾਈਟ ਦੀ ਝੋਟੀ ਜੇ। ਸੋਹਣੀ ਸੁਨੱਖੀ ਵੇਖੋ ਵੀਰ ਜੀ, ਚੋਣ ਚ ਆ ਵੀ ਝੋਟੀ ਬਹੁਤ ਸ਼ਾਨਦਾਰ ਆ। ਆਹ ਵੀਰ ਜੀ ਮਗਰ ਕੱਟੀ ਇਹਦੇ, ਇਹ ਲਗਭਗ ਦਸਾਂ ਕੁ ਦਿਨਾਂ ਦੀ ਸੂਈ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਹੋਊਗੀ। ਤੇ ਮਗਰ ਵੀ ਇਹਦੇ ਕੱਟੀ ਵੀਰ ਜੀ। ਲਓ ਝੋਟੀ ਥੱਲੇ ਬੱਚਾ, ਆਪਾਂ ਚੈੱਕ ਕਰਾ ਕੇ ਵਿਖਾਈਏ, ਚਵਾਈ ਚਵਾ ਚੈੱਕ ਕਰਾਈਏ ਝੋਟੀ ਦਾ। ਕਰੋ ਨਾਲ ਥੱਲੇ। ਬਹੁਤ ਹੀ ਵੀਰ ਜੀ ਵੱਡੇ ਕੱਦ ਦੀ ਝੋਟੀ ਜੇ, ਚੰਗੀ ਬੇਲ ਦੀ ਲੰਮੀ ਬਹੁਤ ਹੈ, ਜਵਾਨ ਬਹੁਤ ਝੋਟੀ ਵੀਰ ਜੀ। ਦੂਜਾ ਸੂਆ ਸੂਈ ਜੇ। ਆਪਾਂ ਤੁਹਾਨੂੰ ਧਾਰਾਂ ਚੈੱਕ ਕਰਾਉਂਦੇ ਹਾਂ ਝੋਟੀ ਦੀਆਂ, ਚਵਾਈ ਚੈੱਕ ਕਰਾਉਂਦੇ ਹਾਂ। ਪਸਮ ਲੈਣ ਦਿਓ ਝੋਟੀ। ਚਲੋ ਵੀਰ ਜੀ ਪਸਮ ਗਈ ਆ ਤੇ ਬੰਦ ਹੋ ਬੱਚਾ, ਕੁਛ ਕੱਟੀ ਬੰਦ ਹੋ ਗਏ। ਤੇ ਵੇਖੋ ਵੀਰ ਜੀ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਸਮਾਨ ਝੋਟੀ ਦਾ। ਉਹ ਪਰਲੇ ਕਿੱਲੇ ਬੰਦੇ, ਪਰਲੇ ਕਿੱਲੇ ਬੰਦੇ, ਪਰਲੇ ਕਰੋ ਚੈੱਕ ਵੀਰ ਜੀ। ਮਗਰ ਕੱਟੀ ਜੇ, ਚੈੱਕ ਕਰੋ। ਓਏ ਪਿਛਾਂਹ ਡਰਨਾ ਜਾਵੇ ਝੋਟੀ, ਪਿੱਛੇ ਕਿੱਥੋਂ ਵਿਖਾਓ। ਦੇਖੋ ਚਵਾ ਵੀਰ ਜੀ ਬਹੁਤ ਸਾਫ ਲੱਗਾ।
ਆ ਵੀਰ ਜੀ ਝੋਟੀ ਦੀ ਗਾੜ ਜੇ, ਦੋ ਢਾਈ ਕਿਲੋ ਗਾੜ ਹੋਊਗੀ ਝੋਟੀ। ਪਿਛਲੇ ਥਣਾਂ ਦੀ ਚਵਾਈ ਲੱਗੀ ਹੁਣ। ਚੋਣ ਚਵਾ ਵੀਰ ਜੀ ਬਹੁਤ ਸਾਫ਼ ਹੈ, ਬੋਲੀ ਚੋਣ, ਜਿਹੜਾ ਮਰਜ਼ੀ ਬਹਿ ਕੇ ਚੋ ਲੇ, ਐਡੀ ਠੰਡੀ ਝੋਟੀ ਹੈ। ਦੁੱਧ ਕਰਮਾਂ ਵਾਲੀ ਦੁੱਧ ਦਾ ਸਮੁੰਦਰ ਆ ਤੇ। ਹੂੰ। ਬਾਕੀ ਵੀਰ ਜੀ ਝੋਟੀ ਦਾ ਮੁੱਲ ਹੈਗਾ ਆ ਇੱਕ ਲੱਖ ਵੀਹ ਹਜ਼ਾਰ ਰੁਪਈਆ, ਤੇ ਕੋਈ ਵੀਰ ਭਰਾ ਫੋਨ ਲਾਵੇ ਮੌਕੇ ਤੇ ਮਾਣ ਤਾਣ ਕਰਾਂਗੇ। ਦੁੱਧ ਵੀਰ ਜੀ ਝੋਟੀ ਦੀ ਜਿੰਨੀ ਕੁ ਸੇਵਾ ਕਰ ਲੂਗਾ ਓਨਾ ਹੀ ਦੁੱਧ ਚੋਲੂਗਾ। ਹਾਂਜੀ, ਤੇ ਦੁੱਧ ਨੂੰ ਚਵਾ ਨੂੰ ਬਹੁਤ ਚੰਗੀ ਸਾਫ਼ ਜੇ ਝੋਟੀ, ਕਿੰਨਾ ਕੁ ਚੋਲੇ ਵੀਰ ਜੀ, ਚੋਲ ਸੇਵਾ ਕਰ ਲਏ ਓਨਾ ਚੋਲੇ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ। ਬਸ।